ਜਦ ਇਹ ਤਫਤੀਸ਼ ਕੀਤੀ ਗਈ, ਨਾਲ ਜਿਹੜਾ ਸਾਇੰਟਿਫਿਕ ਮੈਥਡ ਦਾ ਯੂਜ਼ ਕੀਤਾ ਗਿਆ, ਤਾਂ ਸਾਡੀ ਟੀਮ ਨੂੰ ਆ ਪਤਾ ਚੱਲਿਆ ਕਿ ਜਿਹੜਾ ਉਹਦਾ ਹਸਬੈਂਡ ਸੀ ਮਨਜੀਤ, ਉਹਦਾ ਕਤਲ ਹਰਜਿੰਦਰ ਤੇ ਉਹਦੇ ਹੋਰ ਸਾਥੀ ਨੇ ਕੀਤਾ ਹੈ।
ਤੇ ਪਤੀ ਪਤਨੀ ਦਾ ਰਿਸ਼ਤਾ ਸਭ ਤੋਂ ਪਵਿੱਤਰ ਅਤੇ ਭਰੋਸੇ ਦਾ ਮੰਨਿਆ ਜਾਂਦਾ ਹੈ, ਪਰ ਜਦੋਂ ਇਸ ਰਿਸ਼ਤੇ ਵਿੱਚ ਕੋਈ ਤੇਜਾ ਆ ਜਾਵੇ ਤਾਂ ਉਸ ਦੇ ਨਤੀਜੇ ਬੜੇ ਹੀ ਭਿਆਨਕ ਨਿਕਲਦੇ ਨੇ। ਅਜਿਹਾ ਹੀ ਕੁਝ ਵਾਪਰਿਆ ਮਨਜੀਤ ਸਿੰਘ ਦੇ ਨਾਲ, ਜਿੱਥੇ ਪਤੀ ਪਤਨੀ ਵਿਚਾਲੇ ਪਤਨੀ ਦਾ ਪ੍ਰੇਮੀ ਆ ਗਿਆ, ਜਿਸ ਦੀ ਕੀਮਤ ਪਤੀ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ। ਦਰਅਸਲ ਮਨਜੀਤ ਸਿੰਘ ਦੀ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਅਤੇ ਉਸ ਦੀ ਲਾਸ਼ ਨੂੰ ਬਿਆਸ ਦਰਿਆ ਵਿੱਚ ਸੁੱਟ ਦਿੱਤਾ। ਪਰ ਸਿਰਫ ਇੰਨਾ ਹੀ ਨਹੀਂ, ਪਤਨੀ ਨੇ ਇਸ ਮਰਡਰ ਲਈ ਪੂਰਾ ਪਲਾਨ ਤਿਆਰ ਕੀਤਾ ਸੀ। ਫਿਰੋਜ਼ਪੁਰ ਦੇ ਜੀਰਾ 'ਚ ਪੈਂਦੇ ਮੁਹੱਲਾ ਜੱਟਾਵਾਲਾ ਸੁਖਦੀਪ ਕੌਰ ਨੇ ਬੀਤੀ 11 ਜੂਨ ਨੂੰ ਥਾਣਾ ਸਿਟੀ ਜੀਰਾ ਵਿੱਚ ਸ਼ਿਕਾਇਤ ਦਰਜ ਕਰਵਾਈ ਕਿ ਉਸ ਦਾ ਪਤੀ ਮਨਜੀਤ ਸਿੰਘ 6 ਜੂਨ ਨੂੰ ਵੈਸ਼ਨੋ ਦੇਵੀ ਮੱਥਾ ਟੇਕਣ ਗਿਆ ਸੀ, ਪਰ ਘਰ ਵਾਪਸ ਨਹੀਂ ਮੁੜਿਆ ਅਤੇ 10 ਜੂਨ ਤੋਂ ਉਸ ਦਾ ਫੋਨ ਵੀ ਬੰਦ ਆ ਰਿਹਾ ਹੈ, ਜਿਸ ਕਾਰਨ ਉਸ ਦੇ ਪਤੀ ਦੀ ਭਾਲ ਕੀਤੀ ਜਾਵੇ। ਪਰ ਜਦੋਂ ਪੁਲਿਸ ਨੇ ਇਸ ਗੁੱਥੀ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਤਾਂ ਮਸਲਾ ਕੁਝ ਹੋਰ ਹੀ ਨਿਕਲਿਆ।
ਜੂਨ ਨੂੰ ਸੁਖਬੀਰ ਕੌਰ, ਪਤਨੀ ਮਨਜੀਤ ਸਿੰਘ, ਜਿਹੜੀ ਮੁਹੱਲਾ ਜੱਟਾ ਵਾਲਾ ਸਿਟੀ ਜੀਰਾ ਦੀ ਰਹਿਣ ਵਾਲੀ ਸੀਗੀ, ਉਹ ਥਾਣਾ ਸਿਟੀ ਜੀਰਾ ਆਈ ਸੀ। ਉੱਥੇ ਉਹਨੇ ਕੰਪਲੇਂਟ ਦਿੱਤੀ ਕਿ ਉਹਦਾ ਜਿਹੜਾ ਹਸਬੈਂਡ ਹੈ ਮਨਜੀਤ ਸਿੰਘ, ਉਹ ਵੈਸ਼ਨੋ ਦੇਵੀ ਯਾਤਰਾ ਤੇ ਗਿਆ ਸੀ ਤੇ ਉਹ ਹੁਣ ਤੱਕ ਜਿਹੜਾ ਹੈਗਾ ਘਰੇ ਨਹੀਂ ਲੌਟਾ ਹੈ। 10 ਤਾਰੀਖ ਤੱਕ ਉਹ ਫੋਨ 'ਚ ਟੱਚ 'ਚ ਸੀ। ਥਾਣੇ ਵਿੱਚ ਡੀਐਸਪੀ ਗੁਰਦੀਪ ਜੀ ਤੇ ਐਸਐਚਓ ਸਿਟੀ ਜੀਰਾ ਕਮਲ ਜੀ ਵੱਲੋਂ ਬੜੀ ਸੂਝ-ਬੂਝ ਤੇ ਪ੍ਰੈਜ਼ੈਂਸ ਆਫ ਮਾਈਂਡ ਦਾ ਮੁਜ਼ਾਹਰਾ ਕਰਤੇ ਹੋਏ, ਜਿਹੜਾ ਉਹਨਾਂ ਦਾ ਤਜਰਬਾ ਹੈ, ਉਹਨੂੰ ਉਸ ਟਾਈਮ ਹੀ ਅੰਦੇਸ਼ਾ ਹੋ ਗਿਆ ਕਿ ਇਹ ਮਸਲਾ ਜਿਹੜਾ ਹੈਗਾ ਸ਼ੱਕੀ ਹੈਗਾ। ਇਸ ਲਈ ਉਹਨੇ ਟੈਕਨੀਕਲ ਡਿਟੇਲ ਤੇ ਟੈਕਨੀਕਲ ਐਨਾਲਿਸਿਸ, ਹਿਊਮਨ ਸੋਰਸਸ ਦਾ ਮਦਦ ਲੈਤੇ ਹੋਏ ਇਹ ਮਸਲਾ ਹੋਰ ਪੜਤਾਲ ਕਰਨ ਲਈ ਆਪਣੇ ਕੋਲ ਰੱਖ ਲਿਆ। ਜਦ ਹੋਰ ਪੜਤਾਲ ਕੀਤੀ ਗਈ, ਨਾਲ ਟੈਕਨੀਕਲ ਡਿਟੇਲ ਲਿੱਤੀ ਗਈ, ਤੇ ਉਹਨਾਂ ਦਾ ਸ਼ੱਕ ਜਿਹੜਾ ਹੈਗਾ ਔਰ ਇਹ ਗਹਿਰਾ ਹੋ ਗਿਆ। ਜਦ ਮਨਜੀਤ ਦੇ ਭਰਾ ਗੁਰਸੇਵਕ ਨਾਲ ਰਾਬਤਾ ਕੀਤਾ ਗਿਆ ਤੇ ਉਹਨੇ ਇਹ ਬਿਆਨ ਵੀ ਲਿਖਾਇਆ ਕਿ ਜਿਹੜੀ ਉਹਦੀ ਭਰਜਾਈ ਸੀ ਸੁਖਦੀਪ ਕੌਰ, ਤੇ ਸੁਖਦੀਪ ਕੌਰ ਕਾ ਜਿਹੜਾ ਇੱਕ ਪੁਰਾਣਾ ਪਾਰਟਨਰ ਸੀ, ਲਵਰ ਸੀ ਹਰਜਿੰਦਰ, ਇਹ ਦੋਵਾਂ ਨੇ ਉਹਦੇ ਭਰਾ ਮਨਜੀਤ ਨੂੰ ਸਿਟੀ ਜੀਰਾ ਜਦ ਸੈਰ ਕਰ ਰਹੇ ਸੀ 6 ਤਾਰੀਖ ਨੂੰ, ਤਦ ਉਹਨੂੰ ਸਵਿਫਟ ਗੱਡੀ 'ਚ, ਕਾਰ 'ਚ ਉਹਨੂੰ ਅਗਵਾ ਕੀਤਾ।
ਪੁਲਿਸ ਨੇ ਪਰਚਾ ਦਰਜ ਕਰ ਲਿਆ ਤੇ ਨਾਲ ਰੇਡ ਸਟਾਰਟ ਕਰ ਦਿਆ, ਨਾਲ ਟੈਕਨੀਕਲ ਜਿਹੜਾ ਹੈਗਾ ਤਫਤੀਸ਼ ਤੇ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਸਟਾਰਟ ਕਰਤੀ। 13 ਤਾਰੀਖ ਨੂੰ ਡੀਐਸਪੀ ਡੀ ਸ੍ਰੀ ਬਲਕਾਰ ਜੀ, ਡੀਐਸਪੀ ਜੀਰਾ ਗੁਰਦੀਪ ਜੀ ਤੇ ਸਪੈਸ਼ਲੀ ਅਪਾਇੰਟ ਕੀਤੇ ਗਏ ਸੀ ਡੀਐਸਪੀ ਐਨਡੀਪੀਐਸ ਨਵੀਨ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦ 13 ਤਾਰੀਖ ਨੂੰ ਥਾਣਾ ਸਰਹਾਲੀ ਦੇ ਏਰੀਆ ਵਿੱਚੋਂ ਸੁਖਦੀਪ ਕੌਰ ਦੀ ਉਹਦੇ ਪੇਕੇ ਤੋਂ ਉਹਦੀ ਗ੍ਰਿਫਤਾਰੀ ਹੋਈ। ਜਦ ਉਹਦੇ ਨਾਲ ਲਾ ਕੇ ਪੁੱਛਗਿੱਛ ਕੀਤੀ ਗਈ, ਜਿਵੇਂ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਹੈ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ ਕਿ ਕੋਈ ਵੀ ਤਫਤੀਸ਼ ਜਿਹੜੀ ਹੈ ਡੂੰਘਾਈ ਨਾਲ ਹਿਊਮਨ ਸੋਰਸ, ਟੈਕਨੀਕਲ ਸੋਰਸ ਤੇ ਫੋਰੈਂਸਿਕ ਐਨਾਲਿਸਿਸ ਨਾਲ ਕੀਤੀ ਜਾਵੇ। ਜਦ ਇਹ ਤਫਤੀਸ਼ ਕੀਤੀ ਗਈ, ਨਾਲ ਜਿਹੜਾ ਸਾਇੰਟੀਫਿਕ ਮੈਥਡ ਦਾ ਯੂਜ਼ ਕੀਤਾ ਗਿਆ, ਤਾਂ ਸਾਡੀ ਟੀਮ ਨੂੰ ਆ ਪਤਾ ਚੱਲਿਆ ਕਿ ਜਿਹੜਾ ਉਹਦਾ ਹਸਬੈਂਡ ਸੀ ਮਨਜੀਤ, ਉਹਦਾ ਕਤਲ ਹਰਜਿੰਦਰ ਤੇ ਉਹਦੇ ਹੋਰ ਸਾਥੀ ਨੇ ਕੀਤਾ ਹੈ।
ਤਾਂ ਪੁਲਿਸ ਨੂੰ ਸ਼ੱਕ ਹੋਇਆ ਕਿ ਸੁਖਦੀਪ ਕੌਰ ਝੂਠ ਬੋਲ ਰਹੀ ਹੈ, ਜਿਸ ਤੋਂ ਬਾਅਦ ਸੁਖਦੀਪ ਕੌਰ ਨੂੰ ਗ੍ਰਿਫਤਾਰ ਕਰਕੇ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਪਤਾ ਚੱਲਿਆ ਕਿ ਸੁਖਦੀਪ ਕੌਰ ਦੇ ਤਰਨਤਾਰਨ ਦੇ ਪਿੰਡ ਗੰਡੀਵਿੰਡ 'ਚ ਰਹਿੰਦੇ ਹਰਜਿੰਦਰ ਸਿੰਘ ਨਾਲ ਪ੍ਰੇਮ ਸੰਬੰਧ ਨੇ ਅਤੇ ਸੁਖਦੀਪ ਕੌਰ ਨੇ ਹਰਜਿੰਦਰ ਸਿੰਘ ਅਤੇ ਉਸ ਦੇ ਸਾਥੀਆਂ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਹਰਜਿੰਦਰ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਵੀ ਕਾਬੂ ਕਰ ਲਿਆ।
ਹੋਰ ਪੜਤਾਲ ਕੀਤੀ ਗਈ, ਹੋਰ ਤਫਤੀਸ਼ ਕੀਤੀ ਗਈ, ਸਾਨੂੰ ਫਿਰ ਇਨਪੁਟ ਮਿਲਿਆ ਕਿ ਜਿਹੜਾ ਹਰਜਿੰਦਰ ਹੈ ਤੇ ਉਹਦੇ ਨਾਲ ਹੋਰ ਜਿਹੜੇ ਉਹਦੇ ਸਾਥੀ ਨੇ ਪੰਜਾਬ ਹਿਮਾਚਲ ਬਾਰਡਰ ਤੇ ਮੌਜੂਦ ਨੇ। ਡੀਐਸਪੀ ਗੁਰਦੀਪ ਜੀ ਕੇ ਸੁਪਰਵਿਜ਼ਨ ਵਿੱਚ ਇੱਕ ਟੀਮ ਐਸਐਚਓ ਸਿਟੀ ਜੀਰਾ ਕਮਲ ਜੀ ਕੀ ਟੀਮ ਉੱਥੇ ਭੇਜੀ ਗਈ ਪੰਜਾਬ ਹਰਿਆਣਾ, ਪੰਜਾਬ ਹਿਮਾਚਲ ਬਾਰਡਰ ਤੇ। ਤੇ 17 ਤਾਰੀਖ ਨੂੰ ਜਿਹੜਾ ਸੁਖਦੀਪ ਕੌਰ ਦਾ ਜਿਹੜਾ ਪਾਰਟਨਰ ਸੀ ਹਰਜਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ, ਥਾਣਾ ਚੋਲਾ ਸਾਹਿਬ ਦਾ ਰਹਿਣ ਵਾਲਾ, ਉਹਦੀ, ਗੁਰਲੀਲ ਦੀ ਤੇ ਅਰਸ਼ਦੀਪ ਦੀ ਹਿਮਾਚਲ ਦੇ ਏਰੀਆ ਤੋਂ ਗ੍ਰਿਫਤਾਰੀ ਹੋਈ। ਜਦ ਉਹਨੂੰ ਲਾ ਕੇ ਹੋਰ ਪੁੱਛਗਿੱਛ ਕੀਤੀ ਗਈ ਤਾਂ ਜਿਹੜੀ ਪੂਰੀ ਕਹਾਣੀ ਹੈ ਉਹ ਕਲੀਅਰ ਹੋਈ ਕਿ 6 ਤਾਰੀਖ ਦੀ ਰਾਤ ਨੂੰ ਹੀ ਸੈਰ ਕਰਤੇ ਵਕਤ ਹਰਜਿੰਦਰ ਤੇ ਉਹਦੇ ਸਾਥੀ ਨੇ ਸਵਿਫਟ ਗੱਡੀ ਵਿੱਚ ਮਨਜੀਤ ਦਾ ਸੁਖਦੀਪ ਕੌਰ ਦੇ ਮਦਦ ਨਾਲ ਉਹਨੂੰ ਕਿਡਨੈਪ ਕੀਤਾ ਤੇ ਉਹਨੂੰ ਕਿਡਨੈਪ ਕਰਨ ਤੋਂ ਬਾਅਦ ਪਿੰਡ ਗੰਡੀਵਿੰਡ ਤੱਤਲ ਥਾਣਾ ਚੋਲਾ ਸਾਹਿਬ ਲੈ ਜਾ ਕੇ ਪੁਰਾਣੇ ਖੂਹ ਦੇ ਨੇੜੇ ਪਰਨੇ ਨਾਲ ਪਹਿਲਾਂ ਤਾਂ ਉਹਦਾ ਗਲਾ ਘੁੱਟਿਆ। ਗਲਾ ਘੁੱਟਣ ਤੋਂ ਬਾਅਦ ਨੇੜੇ ਬਿਆਸ ਦਰਿਆ ਪੈਂਦਾ ਹੈ, ਉੱਥੇ ਲੈ ਜਾ ਕਰਕੇ ਜਿਹੜੀ ਉਹਦੀ ਲਾਸ਼ ਸੀ, ਬੋਡੀ ਸੀ, ਉਹਨੂੰ ਕੰਡਿਆਲੇ ਤਾਰ ਨਾਲ ਲਪੇਟ ਕੇ ਨਾਲ ਪੱਥਰ ਵਿੱਚ ਬੰਨ੍ਹ ਕੇ ਬਿਆਸ ਦਰਿਆ ਵਿੱਚ ਸੁੱਟਤਾ। ਜਿਹੜੀ ਹੁਣ ਤਫਤੀਸ਼ ਅੱਗੇ ਚੱਲ ਰਹੀ ਹੈ, ਉਸ ਮੁਤਾਬਿਕ ਹੋਰ ਵੀ ਪੁੱਛਗਿੱਛ ਕੀਤੀ ਗਈ, ਤਾਂ ਹੋਰ ਪੁੱਛਗਿੱਛ ਮੁਤਾਬਿਕ ਅੱਗੇ ਜਦ ਪੁੱਛਗਿੱਛ ਕੀਤੀ ਗਈ ਤੇ ਜਿਹੜਾ ਹਰਜਿੰਦਰ ਸੀ, ਉਹਨੇ ਆ ਵੀ ਮੰਨਿਆ ਕਿ ਇਸ ਤੋਂ ਪਹਿਲਾਂ ਉਹ ਇੱਕ ਨਸ਼ਾ ਛੁਡਾਊ ਕੇਂਦਰ ਚਲਾਉਂਦਾ ਸੀ। ਸਾਲ 2022 ਵਿੱਚ ਇੱਕ ਵਿਅਕਤੀ ਗੁਰਪ੍ਰੀਤ ਗੋਪੀ ਦੀ ਉੱਥੇ ਗਿਰ ਕੇ ਮੌਤ ਹੋ ਗਈ ਸੀ। ਉਸ ਦੀ ਬਾਡੀ ਨੂੰ ਵੀ ਉਸਨੇ ਆਹੇ ਥਾਂ ਤੇ ਬਿਆਸ ਦਰਿਆ ਵਿੱਚ ਡਿਸਪੋਜ਼ ਕੀਤਾ ਸੀ। ਹੁਣ ਪੜਤਾਲ ਚੱਲ ਰਹੀ ਹੈ, ਜਿਵੇਂ ਪੜਤਾਲ ਵਿੱਚ ਹੋਰ ਕੋਈ ਸਫਲਤਾ ਮਿਲਦੀ ਹੈ, ਤੁਹਾਨੂੰ ਅਸੀਂ ਇਨਫੋਰਮ ਕਰਾਂਗੇ।
ਤੇ ਸਾਰੇ ਦੋਸ਼ੀਆਂ ਨੇ ਕਬੂਲ ਕੀਤਾ ਹੈ ਕਿ ਮਨਜੀਤ ਸਿੰਘ ਨੂੰ ਉਹਨਾਂ ਨੇ 6 ਜੂਨ ਦੀ ਰਾਤ ਹੀ ਪਰਨੇ ਨਾਲ ਗਲਾ ਘੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਉਸ ਦੀ ਲਾਸ਼ ਨੂੰ ਪੱਥਰ ਨਾਲ ਬੰਨ੍ਹ ਕੇ ਲੋਹੇ ਦੀ ਕੰਡਿਆਲੀ ਤਾਰ ਵਿੱਚ ਲਪੇਟ ਕੇ ਬਿਆਸ ਦਰਿਆ ਵਿੱਚ ਸੁੱਟ ਦਿੱਤਾ ਸੀ। ਫਿਲਹਾਲ ਪੁਲਿਸ ਮ੍ਰਿਤਕ ਮਨਜੀਤ ਸਿੰਘ ਦੀ ਲਾਸ਼ ਨੂੰ ਲੱਭਣ ਵਿੱਚ ਲੱਗੀ ਹੋਈ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.